ਤੁਸੀਂ ਸੋਸ਼ਲ ਮੀਡੀਆ ਘੱਟ ਯੂਜ਼ ਕਰਦੇ ਹੋ ਹਨਾ, ਤੇ ਸ਼ਾਇਦ ਤੁਸੀਂ ਵੇਖਿਆ ਹੋਊਗਾ ਕਿ ਤੁਸੀਂ ਮੇਲ ਕਰਦੇ ਰੱਬਾ ਗਿੱਪੀ ਬਾਈ ਨਾਲ ਕੀਤੀ ਸੀਗੀ ਤੇ ਉਹਨਾਂ ਨੇ ਤੁਹਾਡਾ ਟੀਜ਼ਰ ਸ਼ੇਅਰ ਕੀਤਾ ਸੀਗਾ ਮਾਂ ਜਾਏ ਦਾ, ਉਹ ਰਿਪੋਰਟ ਤੁਹਾਡੇ ਤੱਕ ਪਹੁੰਚੀ ਕਿ ਨਹੀਂ ਪਹੁੰਚੀ ਜੀ? ਮਤਲਬ
ਅੱਛਾ, ਨਹੀਂ ਮੈਂ ਕੀਤਾ ਹੋਊਗਾ ਯਾਰ, ਮੈਂ ਜ਼ਿਆਦਾ ਜਾਂਦਾ ਨਹੀਂ, ਮੈਂ ਤੇ ਮੈਨੂੰ ਪਤਾ ਨਹੀਂ ਹੈ ਕਿ ਮੈਂ ਕਰਦਾ। ਮੈਂ ਨਾ ਮੇਰਾ ਹੱਥ ਇੱਧਰ ਉੱਧਰ ਲੱਗ ਜਾਂਦਾ ਹੈ ਜਦੋਂ ਮੈਂ ਕਈ ਵਾਰੀ ਕਰਦਾ ਹੁੰਦਾ। ਸੋ ਲੋਕੀ ਫਿਰ ਕਈ ਵਾਰੀ ਕਹਿੰਦੇ ਨੇ ਵੀ ਆਹ ਕਿਉਂ ਕਰਤਾ, ਰੀਪੋਸਟ ਕਰਤਾ, ਕੋਈ ਬਾਈ ਮਿਸਟੇਕ ਹੋ ਜਾਂਦਾ ਸਾਰਾ ਕੁਝ, ਇੰਨਾ ਜ਼ਿਆਦਾ ਨਾ ਪਤਾ।
ਜੀ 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 ਬਟ ਉਹ ਜਿਹੜੀ ਮੈਂ ਪੁੱਛਣਾ ਚਾਹੁੰਦਾ ਸੀਗਾ ਕਿ ਤੁਸੀਂ ਮਿਲੇ ਜੁਲੇ ਹੋ ਮਤਲਬ ਇਹਨਾਂ ਦਸ ਸਾਲਾਂ ਦੇ ਵਿੱਚ ਗਿੱਪੀ ਬਾਈ ਔਰ ਦਿਲਜੀਤ ਬਾਈ ਨੂੰ? ਕਿਉਂਕਿ
ਮੈਨੂੰ ਅ, ਮਿਲਿਆ ਸੀ, ਕਦ ਮਿਲਿਆ ਸੀ ਮੈਨੂੰ ਯਾਦ ਨਹੀਂ, ਮੇਬੀ ਦੋ ਤਿੰਨ ਸਾਲ ਪਹਿਲਾਂ ਅ, ਮਿਲਿਆ ਸੀ, ਪਰ ਬਹੁਤ ਖੁਸ਼ੀ ਹੁੰਦੀ ਹੈ, ਸਾਰੇ ਵਧੀਆ ਕਰ ਰਹੇ ਨੇ।
ਰਾਈਟ ਭਾਜੀ।
ਜੀ ਹਾਂਜੀ ਦੋਸਤੋ, ਇਹ ਵੀਡੀਓ ਜਿਹੜੀ ਕਿ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ JIMMY SHEIRGILL ਦੀ। ਆਖਿਰਕਾਰ JIMMY SHEIRGILL ਨੇ ਗਿੱਪੀ ਗਰੇਵਾਲ ਦੇ ਬਾਰੇ ਇਸ ਵੀਡੀਓ ਦੇ ਵਿੱਚ ਜੋ ਕੁਝ ਵੀ ਕਿਹਾ, ਉਹਨਾਂ ਨੇ ਕਿਹਾ ਹੈ ਕਿ ਦੋ ਤਿੰਨ ਸਾਲ ਪਹਿਲਾਂ ਜਿਹੜਾ ਕਿ ਅਸੀਂ ਮਿਲੇ ਸੀਗੇ ਅਤੇ ਗਿੱਪੀ ਗਰੇਵਾਲ ਇੱਕ ਬਹੁਤ ਵਧੀਆ ਜਿਹੜਾ ਕਿ ਉਹ ਇਨਸਾਨ ਨੇ ਅਤੇ ਸੋਸ਼ਲ ਮੀਡੀਆ ਤੋਂ ਜਿਹੜਾ ਕਿ JIMMY SHEIRGILL ਪਰੇ ਰਹਿੰਦੇ ਨੇ। ਆਖਿਰਕਾਰ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਸੋਸ਼ਲ ਮੀਡੀਆ 'ਤੇ ਬਹੁਤਾ ਜਿਹੜਾ ਕਿ ਉਹ ਵਿਸ਼ਵਾਸ ਵੀ ਨਹੀਂ ਕਰਦੇ, ਪਰ ਜਦੋਂ ਪੱਤਰਕਾਰ ਨੇ ਇੰਨੀ ਗੱਲ ਕਹੀ ਕਿ ਗਿੱਪੀ ਗਰੇਵਾਲ ਨੇ ਤੁਹਾਡੇ ਮਾਂ ਜਾਏ ਫਿਲਮ ਦਾ ਜਿਹੜਾ ਕਿ ਟ੍ਰੇਲਰ ਆ ਉਹ ਆਪਣੇ ਜਿਹੜੀ ਕਿ ਇੰਸਟਾਗ੍ਰਾਮ ਸਟੋਰੀ ਦੇ ਉੱਪਰ ਸ਼ੇਅਰ ਕੀਤਾ ਸੀਗਾ, ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਵੀ ਆਇਆ ਸੀਗਾ। ਗਿੱਪੀ ਗਰੇਵਾਲ ਕਿ ਕਿਸੇ ਦੀ ਮਦਦ ਕਰਕੇ ਗਿੱਪੀ ਗਰੇਵਾਲ ਅੱਗੇ ਆਉਂਦਾ ਹੈ, ਨਾ ਕਿ ਕਿਸੇ ਨੂੰ ਪਿੱਛੇ ਸੁੱਟ ਕੇ। ਜਿੱਦਾਂ ਕਿ ਗਿੱਪੀ ਗਰੇਵਾਲ ਨੇ ਹੁਣ ਨਵੇਂ ਐਕਟਰ ਆਪਣੇ ਪੰਜਾਬੀ ਫਿਲਮਾਂ ਦੇ ਵਿੱਚ ਲੈਣੇ ਸ਼ੁਰੂ ਕੀਤੇ ਨੇ ਅਤੇ ਉਹਨਾਂ ਨੂੰ ਹੀਰੋ ਬਣਾ ਕੇ ਆਪ ਵਿਲਨ ਬਣ ਕੇ ਜਿਹੜਾ ਕਿ ਇੱਕ ਰੋਲ ਕਰਨ ਦਾ ਮੌਕਾ ਉਹਨਾਂ ਨੂੰ ਦਿੱਤਾ ਆ ਤੇ ਜਿਸ ਦੇ ਵਿੱਚ ਕਿ ਉਹ ਵੀ ਕਾਫੀ ਜ਼ਿਆਦਾ ਸੁਪਰਸਟਾਰ ਰਹੇ ਨੇ। ਗਿੱਪੀ ਗਰੇਵਾਲ ਇੱਕ ਜਿਹੜਾ ਕਿ ਪੰਜਾਬ ਦੇ ਉੱਪਰ ਫਿਲਮਾਂ ਬਣਾਉਣ ਦੇ ਵਿੱਚ ਹੁਣ ਨੰਬਰ ਵਨ 'ਤੇ ਚੱਲ ਰਿਹਾ ਆ ਤੇ ਗਿੱਪੀ ਗਰੇਵਾਲ ਨੇ ਬਹੁਤ ਸਾਰੇ ਪੋਡਕਾਸਟ ਦੇ ਵਿੱਚ ਵੀ ਇਹ ਕੁਝ ਕਿਹਾ ਆ ਕਿ ਅਸੀਂ ਜਿਹੜੇ ਕਿ ਹੁਣ ਨਵੇਂ ਯੂਥ ਨੂੰ ਅੱਗੇ ਲੈ ਕੇ ਆਵਾਂਗੇ, ਉਹਨਾਂ ਨੂੰ ਦੱਸਾਂਗੇ ਕਿ ਸਾਡਾ ਇਤਿਹਾਸ ਕੀ ਆ। ਉਹਦੇ ਉੱਪਰ ਜਿਹੜਾ ਕਿ ਗਿੱਪੀ ਗਰੇਵਾਲ ਕੰਮ ਕਰ ਰਿਹਾ ਆ, ਉਹ ਉਸ ਫਿਲਮਾਂ ਬਣਾਉਣ ਦੇ ਵਿੱਚ ਗਿੱਪੀ ਗਰੇਵਾਲ ਲੱਗਿਆ ਹੋਇਆ ਤੇ ਨਾਲ ਨਾਲ ਜਿਹੜੇ ਗਿੱਪੀ ਗਰੇਵਾਲ ਦੇ ਯਾਰ ਨੇ ਉਹਨਾਂ ਦੀਆਂ ਫਿਲਮਾਂ ਨੂੰ ਵੀ ਜਿਹੜਾ ਕਿ ਉਹ ਪ੍ਰਮੋਟ ਕਰ ਰਿਹਾ ਹੈ ਕਿ ਇਹਨਾਂ ਦੀਆਂ ਫਿਲਮਾਂ ਜ਼ਰੂਰ ਤੁਸੀਂ ਦੇਖੋ। ਬਾਕੀ ਤੁਸੀਂ JIMMY SHEIRGILL ਬਾਰੇ ਅਤੇ ਗਿੱਪੀ ਗਰੇਵਾਲ ਬਾਰੇ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ।